ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਗੁਰਪ੍ਰੀਤ ਸਿੰਘ ਦੇ ਕੋਲ, ਲਾਟੀ ਡੇਅਰੀ ਫਾਰਮ ਤੇ। ਅੱਜ ਦੋਸਤੋ ਬਿਲਕੁਲ ਨਗ ਜਿਹੜੇ ਆ ਤੁਹਾਨੂੰ ਦੋ ਦਿਖਾ ਦਾਂਗੇ, ਦੋ ਵਹਿੜਾਂ ਦਿਖਾ ਦਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਵਹਿੜ ਗੱਭਣ ਆ। ਗੱਲਬਾਤ ਆਪਾਂ ਬਾਈ ਗੁਰਪ੍ਰੀਤ ਦੇ ਨਾਲ ਕਰ ਲਾਂਗੇ। ਵੀਡੀਓ ਦੋਸਤੋ ਅੱਜ ਆਪਾਂ ਸਤਾਈ ਅਗਸਤ ਨੂੰ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਬਾਰਾਂ ਸਾਢੇ ਬਾਰਾਂ ਵਜੇ ਦਾ ਸਮਾਂ ਹੈ। ਵਹਿੜ ਇੱਕ ਬਿਲਕੁਲ ਤਾਜ਼ੀ ਸੂਈ ਆ, ਇੱਕ ਗੱਭਣ ਆ। ਪਸ਼ੂ ਤੁਹਾਨੂੰ ਪਤਾ ਦੋਸਤੋ ਥੋੜ੍ਹੇ ਜਿਹੇ ਕੋਸਟਲੀ ਆ, ਮਹਿੰਗੇ ਵੀਰਾਂ ਨੂੰ ਜ਼ਰੂਰ ਲੱਗਣਗੇ, ਪਰ ਜਿਹੜੇ ਪਸ਼ੂ ਆ ਦੋਸਤੋ ਹਰ ਵਾਰ ਚੰਗੇ ਹੁੰਦੇ ਆ। ਠੀਕ ਹੈ ਜੀ, ਤੇ ਨੰਬਰ ਵਨ ਬਿਲਕੁਲ ਪਸ਼ੂ ਹੁੰਦੇ ਆ। ਆਜੋ ਕਰਦੇ ਆ ਗੱਲਬਾਤ ਬਾਈ ਗੋਪੀ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੋਪੀ, ਕੀ ਹਾਲ ਚਾਲ ਨੇ?
ਚੜ੍ਹਦੀ ਕਲਾ ਰਾਜ ਵੀਰੇ, ਤੁਸੀਂ ਸੁਣਾਓ, ਹੋਰ ਠੀਕ ਠਾਕ ਜੀ?
ਬੜੇ ਵਧੀਆ, ਹੋਰ ਸੁਣਾਓ?
ਹਾਂ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਵੀ ਰਾਜ ਸੰਧੂ ਡੇਅਰੀ ਫਾਰਮ ਨਾਲ ਜੁੜੇ ਆ ਉਹਨਾਂ ਨੂੰ ਬਹੁਤ ਬਹੁਤ ਸਾਥ ਦਿੰਦੇ ਆ ਵੀਰ, ਜਿਨ੍ਹਾਂ ਨੇ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ।
ਹੂੰ ਹੂੰ ਬਿਲਕੁਲ। ਅੱਛਾ ਵੀਰ ਗੋਪੀ, ਅੱਜ ਪਸ਼ੂ ਦੋ ਵਿਕਾਊ ਆ, ਦੋਵੇਂ ਵਹਿੜਾਂ ਆਪਣੇ ਕੋਲ ਅੱਜ।
ਹਾਂਜੀ, ਦੋਵੇਂ ਆਹ ਸੂਈ ਆ ਤੇ ਉਹ ਵੈੜ ਗੱਭਣ ਆ।
ਠੀਕ ਹੈ ਜੀ, ਇੱਕ ਬਿਲਕੁਲ ਤਾਜ਼ੀ ਸੂਈ ਹੈ ਤੇ ਇੱਕ ਗੱਭਣ ਆ।
ਹਾਂਜੀ,
ਪਹਿਲੇ ਨੰਬਰ ਵਾਲੀ ਜਿਹੜੀ ਇਹ ਸੂਈ ਆ, ਇਹ ਕਦੋਂ ਕੁ ਦੀ?
ਇਹ ਸੂਈ ਆ, ਇਹਨੂੰ ਅੱਜ ਚੌਥਾ ਦਿਨ ਜੇ।
ਚੌਥਾ ਦਿਨ।
ਹਾਂ, ਚਾਰ ਦਿਨ ਹੋ ਗਏ, ਚਾਰ ਨਹੀਂ ਤੇ ਪੰਜ ਮੰਨ ਸਕਦੇ, ਬੋਲਾ ਬਣਿਆ ਅੱਜ ਦਾ।
ਠੀਕ ਹੈ ਜੀ। ਹੂੰ ਸੂਆ ਕਿੰਨਵਾਂ?
ਇਹ ਤੀਜਾ ਸੂਆ।
ਤੀਜੇ ਸੂਏ ਆ।
ਹਾਂਜੀ,
ਤੀਜਾ ਸੂਆ ਦੋਸਤੋ, ਚਾਰ ਕੁ ਦਿਨ ਦਾ ਸਮਾਂ। ਬੌਲਾ ਵੀਰ ਨੇ ਦੱਸਤਾ ਕਿੰਨਾ, ਹੁਣ ਕਿੰਨਾ ਆਪਾਂ ਚਵਾ ਦਾਂਗੇ ਇਹਦਾ ਬੌਲਾ ਹੁਣ?
ਹੁਣ ਆਪਾਂ ਸਤਾਰਾਂ ਅਠਾਰਾਂ ਨਾਰਮਲ ਹੀ ਹੈਗਾ।
ਹੂੰ ਸਤਾਰਾਂ ਅਠਾਰਾਂ।
ਹਾਂ, ਸੋਲਾਂ ਨੂੰ ਤਾਂ ਕੋਈ ਹੱਥ ਬਣਾ ਲਾ ਲਾਵੇ ਭਾਵੇਂ,
ਹੂੰ ਠੀਕ ਹੈ ਜੀ, ਸਤਾਰਾਂ ਅਠਾਰਾਂ ਲੀਟਰ ਜਿਹੜਾ ਬੌਲਾ।
ਚੋਕੇ ਵੀ ਆਪਾਂ ਹੁਣ ਧਾਰਾ ਮਾਰ ਕੇ ਵਿਖਾ ਦਾਂਗੇ।
ਬਾਕੀ ਫੇਸ ਕੁਆਲਿਟੀ ਕਾਫੀ ਚੰਗੀ ਆ। ਠੀਕ ਹੈ ਜੀ, ਆਹ ਦੇਖੋ। ਠੀਕ ਆ, ਤੇ ਮਗਰ ਵੱਛਾ ਵੱਛੀ ਹੈ?
ਇਹ ਵੱਛਾ ਆ ਗਿਆ।
ਮਗਰ ਵੱਛਾ।
ਹਾਂਜੀ,
ਠੀਕ ਆ, ਮਗਰ ਵੱਛਾ। ਇਹ ਹਵਾਨਾ ਤੁਸੀਂ ਬੈਕ ਸਾਈਡ ਤੋਂ ਵੇਖੋ ਜੀ। ਠੀਕ ਆ, ਥਣ ਤੁਹਾਨੂੰ ਪੂਰਾ ਮੁੱਠੀ ਤੇ ਆਰਡਰ ਕੁਆਲਿਟੀ ਕਾਫੀ ਚੰਗੀ ਹੈਗੀ ਆ। ਬਾਕੀ ਤੋੜ ਕੇ ਤੁਹਾਨੂੰ ਖੋਲ ਕੇ ਤਾਂ ਦਿਖਾਉਣੇ ਆ।
ਸਵਾ ਛੇ ਚੋਈ ਜੇ ਆਪਾਂ ਸਵੇਰੇ।
ਠੀਕ, ਸੂਆ ਤੀਜਾ ਦੱਸਿਆ ਨਾ?
ਹਾਂ, ਤੀਜਾ
ਤੀਜਾ ਸੂਆ। ਤੇ ਚਵਾ ਚਬੂ ਕਿੱਦਾਂ ਲੱਗਾ ਫਿਰ?
ਬਿਲਕੁਲ ਓਕੇ। ਤੁਹਾਨੂੰ ਪਤਾ ਮੈਂ ਤੁਹਾਨੂੰ ਅੱਠ ਕੁ ਵਜੇ ਫੋਨ ਕੀਤਾ, ਨੌ ਆਪਾਂ ਵੀਡੀਓ ਦਾ ਜਦੋਂ ਵਿਚਾਰ ਬਣਾਇਆ, ਕੋਈ ਨਹੀਂ ਆਪਾਂ ਟਾਈਮ ਤਾਂ ਅੱਗੇ ਵੀ ਨਹੀਂ ਲਾਉਂਦੇ, ਪਰ ਅੱਜ ਤਾਂ ਕੋਈ ਵਿਚਾਰ ਨਹੀਂ ਹੈਗਾ, ਕਿਉਂਕਿ ਰਾਤੀ ਨਾ ਵੀਰ ਆਏ ਸੀ, ਇਹਦਾ ਤਕਰੀਬਨ ਸੌਦਾ ਹੋਇਆ ਸੀ ਤੇ ਕਿਸੇ ਗੱਲੋਂ ਨਾ ਥੋੜ੍ਹੀ ਜਿਹੀ ਗੱਲੋਂ ਰਹਿ ਗਿਆ ਵਾ।
ਹੂੰ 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 ਠੀਕ ਆ।
ਬਾਕੀ ਹਾਂ, ਇਹ ਆਉਂਦੀ ਦਾ ਹੀ ਸੌਦਾ ਹੈਗਾ ਸੀ, ਤੇ ਮੈਂ ਕਿਉਂਕਿ ਗੱਲ ਤਾਂ ਤੁਹਾਡੇ ਨਾਲ ਫੇਰ ਹੀ ਹੋਈ ਵੀ ਨਹੀਂ ਤੁਸੀਂ ਆ ਜਾਓ, ਕਿਉਂਕਿ ਵੀਡੀਓ ਪਾਉਂਦਾ ਕੋਈ ਅੱਜ ਇਰਾਦਾ ਨਹੀਂ ਹੈਗਾ ਪਹਿਲੋਂ।
ਹੂੰ ਫਿਲਹਾਲ ਹਜੇ ਵਿਕੀ ਤੇ ਨਹੀਂ ਨਾ ਇਹ?
ਇਹ ਨਹੀਂ ਨਹੀਂ ਨਾ ਨਾ ਅਜੇ ਨਹੀਂ ਆਪਾਂ ਸੌਦਾ ਕੀਤਾ ਨਹੀਂ ਫਿਰ।
ਸੇਲ ਦੇ ਲਈ ਜਿਹੜੀ ਦੋਸਤੋ ਅਵੇਲੇਬਲ ਹੈਗੀ ਹੈ। ਠੀਕ ਆ ਜੀ, ਸੋ ਜਿਸ ਵੀ ਵੀਰ ਨੇ ਖਰੀਦਣੀ ਆ ਤੁਸੀਂ ਜ਼ਰੂਰ ਕੰਟੈਕਟ ਸੰਪਰਕ ਕਰ ਸਕਦੇ ਹੋ। ਖੋਲ ਕੇ ਇਹਨੂੰ ਦਿਖਾਈਏ ਜੀ, ਦਿਖਾਓ, ਕੱਢੀਏ ਬਾਹਰ ਇੱਧਰ। ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ ਹਾਈਟ ਆ ਦੋਸਤੋ, ਕ੍ਰਾਸ ਹੈਗੀ ਆ। ਜਿੱਦਾਂ ਆਪਾਂ jersey normal face quality jersey ਦੀ ਵੇਖਦੇ ਆ, ਜਰਸੀ ਕ੍ਰਾਸ ਐਚ ਐਫ ਹੈ ਜੀ। ਆਹ ਦੇਖੋ, ਠੀਕ ਹੈ ਜੀ। ਹਾਈਟ ਕੱਦ ਫੁੱਲ ਬਟਾ ਫੁੱਲ ਵੱਡੀ ਹਾਈਟ ਆ। ਹਵਾਨੇ ਦਾ ਸਟਰਕਚਰ ਕਾਫੀ ਸੋਹਣਾ, ਬੰਤਰ ਲੇਵੇ ਦੀ ਤੁਸੀਂ ਆ ਵੇਖ ਕੇ ਚੈੱਕ ਕਰੋ।
ਇੱਧਰ ਆਉਣ ਤੋਂ ਨਹੀਂ, ਆਉਣ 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 ਰੋਡ ਰੋਡ ਹੀ ਇੱਧਰ
ਆਹ ਲੰਬਾ ਤੋਰ ਲਓ, ਸਿੱਧਾ ਤੋਰ ਲਓ ਲੰਬਾ ਜੀ। ਆਹ ਵੇਖੋ ਜੀ, ਹਵਾਨਾ ਜਿਹੜਾ ਦੋਸਤੋ ਬਿਲਕੁਲ ਫਿਕਸ ਜਿਹਾ ਆਰਡਰ ਆ। ਤੇ ਬਿਲਕੁਲ ਵਿੱਥ ਦੀ ਗੱਲ ਕਰ ਲਈਏ, ਥਣਾਂ ਦੀ ਆਪਸੀ ਵਿੱਥ ਵੀ ਕਾਫੀ ਚੰਗੀ। ਆਹ ਲਓ ਜੀ, ਮਗਰ ਵੱਛਾ ਦੱਸਿਆ ਵੀਰ ਨੇ, ਠੀਕ ਹੈ ਜੀ। ਬਾਕੀ ਦੁੱਧ ਕੋਈ ਸਤਾਰਾਂ ਸਤਾਰਾਂ ਲੀਟਰ ਤੇ ਹੁਣ ਬੌਲਾ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਹੋ। ਵੈੜ ਫੁੱਲ ਬਟਾ ਫੁੱਲ ਵੱਡੀ ਹਾਈਟ ਕੱਦ ਦੀ ਆ ਤੇ ਆਰਡਰ ਕੁਆਲਿਟੀ ਚੰਗੀ ਖਾਸ। ਬਾਕੀ ਇੱਕ ਵਾਰੀ ਆ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਦਿੰਦੇ ਆ। ਵੇਖੋ,
ਧਾਰਾ ਮਾਰ ਦੋ ਸਰ।
ਆਹ ਦੇਖੋ ਜੀ, ਆਹ ਧਾਰਾ ਮਾਰ ਦਿਓ ਜੀ, ਦੋ ਦੋ ਮਾਰ ਕੇ ਦਿਖਾਈ ਦਈਏ। ਚੌਂ ਥਣਾਂ ਦੀ ਮਾਰ ਦਿਓ, ਕਰਾ ਦਿਓ ਤਸੱਲੀ। ਆਹ ਦੇਖੋ ਜੀ, ਅਗਲੇ ਥਣਾਂ ਦੀ ਬਿਲਕੁਲ ਜਿਹੜੀ ਦੋਸਤੋ ਧਾਰ ਹੈ, ਚਵਾਈ ਆ, ਤੁਸੀਂ ਆ ਵੇਖ ਕੇ ਚੈੱਕ ਕਰ ਲਓ। ਆਹ ਮਗਰਲੇ ਥਣ ਕਰੋ ਚੈੱਕ ਜੀ, ਠੀਕ ਹੈ ਜੀ। ਆਹ ਦੇਖੋ, ਓਕੇ ਜੀ, ਠੀਕ ਹੈ। ਤੇ ਆਹ ਬੱਚਾ ਇੱਕ ਵਾਰੀ ਹੋਰ ਆ, ਆਹ ਨਜ਼ਦੀਕੀ ਤੋਂ ਦੇਖ ਲਓ, ਠੀਕ ਹੈ ਜੀ। ਮੇਲ ਕਾਫ ਆ, ਬੱਚਾ ਹੈ ਇਸ ਵੈੜ ਦੇ ਥੱਲੇ ਬੱਚਾ। ਆ ਜਾਓ ਪੁੱਛ ਲੈਂਦੇ ਦੋਸਤੋ ਰੇਟ। ਰੇਟ ਵੀਰ ਗੋਪੀ ਕੀ ਲੈਣ ਦੇਣ ਹੋਊਗਾ ਇਹਦਾ?
ਵੀਰ ਜੀ ਅੱਜ ਆਪਾਂ ਲੈਣ ਦੇਣ ਨਹੀਂ ਕਰਨਾ ਇਹਦਾ, ਇਹਦਾ ਆਪਾਂ ਰੁਪਈਆ ਸਤਾਹਠ ਹਜ਼ਾਰ ਕਰਨਾ, ਰੇਟ ਨਹੀਂ ਕਰਨਾ ਲੈਣ ਦੇਣ, ਇਹਦੇ ਵਿੱਚੋਂ ਬਸ ਛੋਟ ਛੱਪਾ ਹੀ ਹੋਣਾ ਵਾ।
ਅੱਛਾ, ਸਤਾਹਠ ਹਜ਼ਾਰ, ਠੀਕ ਹੈ ਜੀ।
ਹਾਂ, ਇਹ ਨਹੀਂ ਵੀ ਆਪਾਂ ਪਝੱਤਰ ਕਹਿ ਕੇ ਤੇ ਦਿੱਤੀ ਆਪਾਂ ਸੱਠ ਦੀ ਜਾਈਏ, ਉਹ ਕੰਮ ਨਹੀਂ ਕਰਨਾ, ਬਸ ਲੈਣ ਦੇਣ ਕਰਨਾ ਜੇ ਛੋਟ ਹੋਣੀ।
ਹਾਂ, ਸਤਾਹਠ ਹਜ਼ਾਰ ਦੀ ਵਿੱਚੋਂ ਛੋਟ ਛੱਪਾ, ਠੀਕ ਹੈ ਜੀ।
ਹਾਂ, ਸਤਾਹਠ ਹਜ਼ਾਰ ਦੀ। ਹਾਂ, ਛੋਟ ਛੱਪਾ,
ਓਕੇ ਭਰਾ। ਇਸ ਤੋਂ ਬਾਅਦ ਦੋਸਤੋ ਇੱਕ ਅਗਲੀ ਵੈੜ ਤੁਹਾਨੂੰ ਦਿਖਾਉਣੇ ਆ, ਗੱਭਣ ਵੈੜ ਆ ਤੇ ਹਾਈਟ ਕੱਦ ਇਹਦਾ ਵੀ ਫੁੱਲ ਬਟਾ ਫੁੱਲ ਵੱਡੀ ਹਾਈਟ ਆ ਦੋਸਤੋ।
ਛੋਟ ਦੇ ਨਾਲ ਛੱਪਾ ਵੀ ਕਰ ਦੇਣਾ।
ਜਿਹੜੀ ਪਹਿਲੀ ਵੈੜ ਦਿਖਾਈ ਉਹਦੇ ਨਾਲ ਵੀ ਘੱਟੋ ਘੱਟ ਵੀ ਗਿੱਠ ਉੱਚੀ ਆ, ਠੀਕ ਹੈ ਜੀ। ਤੇ ਇਹਦੀ ਡਿਟੇਲ ਆਪਾਂ ਲੈ ਲੈਂਦੇ ਆ, ਸੂਆ ਪੁੱਛ ਲੈਂਦੇ ਆ ਵੀਰ ਗੋਪੀ ਤੋਂ ਕਿੰਨਵਾਂ ਸੂਆ ਸੂਗੀ। ਤੇ ਇੱਕ ਵਾਰੀ ਪੂਰਾ ਤੁਸੀਂ ਦੋਸਤੋ ਹਵਾਨੇ ਦਾ ਸਟਰਕਚਰ ਵੇਖ ਲਓ, ਦਿਨ ਹਜੇ ਲੈ ਜਾਂਦੀ ਆ ਤੇ ਬਣੂ ਪੂਰਾ, ਠੀਕ ਹੈ ਜੀ। ਤੇ ਮੁੱਠੀ ਥਾਣ ਆ ਪੂਰਾ, ਹਾਈਟ ਫੁੱਲ ਬਟਾ ਫੁੱਲ ਵੱਡੀ ਹਾਈਟ। ਅੱਛਾ ਗੁਰਪ੍ਰੀਤ ਵੀਰ, ਇਹ ਅਗਲੀ ਵੈੜ ਆਪਣੀ ਬਿਲਕੁਲ ਗੱਭਣ ਆ।
ਹਾਂ, ਗੱਭਣ ਆ, ਪਹਿਲੇ ਸੂਏ ਨੇ ਸੂਣਾ, ਭਲੂਣ ਆ ਜੇ, ਇਹ ਛਿੱਗੀ ਹੁੰਦੀ ਆ।
ਹੂੰ ਛਿੱਗੀ,
ਹਾਂਜੀ, ਕੰਨੀ ਵਾਲੇ ਦੰਦ ਖੜੇ ਇਹਦੇ।
ਠੀਕ ਹੈ ਜੀ, ਛਿੱਗੀ ਹੁੰਦੀ ਪਈ ਹੈ,
ਹਾਂ ਹਾਂ, ਟਿੱਪ ਕੇ ਆਪਾਂ ਵੀਡੀਓ 'ਚ ਵਿਖਾ ਦੇਣਾ। ਥਣ ਥੂਣ ਇਹਨੂੰ ਬਹੁਤ ਚੰਗਾ ਲੱਗਾ, ਸੀਲ ਠੰਡੀ ਬੜੀ, ਇਹਨੂੰ ਜਿਸ ਤਰ੍ਹਾਂ ਮਰਜ਼ੀ ਕੋਈ ਚੱਕਰ ਨਹੀਂ, ਨਹੀਂ ਤੇ ਪਹਿਲਾਂ ਨਾ ਕਈ ਕਰਦੀਆਂ ਵਾ, ਪਰ ਇਹਨੂੰ ਉਹੋ ਜਿਹਾ ਕੋਈ ਪ੍ਰੋਬਲਮ ਨਹੀਂ ਹੈਗੀ।
ਠੀਕ ਹੈ ਭਰਾ। ਹੂੰ ਹੂੰ ਲਓ ਵੀ ਦੋਸਤੋ, ਬਾਕੀ ਸੀਲ ਸਾਊ ਪੂਰੀ ਆ, ਠੰਡੀ ਧੀਰੀ ਜਿੰਨੀ ਹੈਗੀ ਦੋਸਤੋ ਤੁਸੀਂ ਆ ਦੇਖ ਲਓ, ਠੀਕ ਆ।
ਥਣ ਵੇਖੋ ਨਾ,
ਥਣ ਥੁਣ ਬਹੁਤ ਜ਼ਿਆਦਾ ਸੋਹਣਾ। ਪਹਿਲਾ ਸੂਆ ਪਲੂਣ ਵੱਛੀ ਜਿਹੜੀ ਦੋਸਤੋ ਇਹ ਸੂਣ ਜਾ ਰਹੀ ਹੈ।
ਤੇ ਥਣ ਥੁਣ ਦੀ ਕੁਆਲਿਟੀ ਆ ਵੇਖੋ ਥੋੜਾ ਜਿਹਾ ਨੇੜੇ ਤੋਂ। ਜਿਸ ਵੀਰ ਨੇ ਖਰੀਦਣਾ ਦੋਸਤੋ ਪਸ਼ੂ ਗੱਭਣ, ਮੈਂ ਹਰ ਵਾਰ ਕਹਿੰਦਾ ਹੁੰਦਾ ਵੀ ਤਸੱਲੀ ਜਿਹੜੀ ਆ ਟਿੱਪ ਕੇ ਆਪਦੀ ਜ਼ਰੂਰ ਕਰ ਲਿਓ, ਠੀਕ ਆ। ਤੇ ਮਾਲਕ ਓਨਰ ਨੇ ਕੀਤੀ ਹੁੰਦੀ ਆ, ਚਾਹੇ ਵਪਾਰੀ ਵੀਰ ਨੇ, ਜਾਂ ਤਸੱਲੀ ਆਪਦੀ ਕਰਕੇ ਪਸ਼ੂ ਕਿਤੇ ਵੀ ਅੱਡੇ ਤੇ ਜਿਹੜਾ ਖਿਲਾਰਿਆ ਹੁੰਦਾ ਲਿਆ ਹੁੰਦਾ।
ਅਜੇ ਇਹਨੂੰ
ਉਸ ਤੋਂ ਬਾਅਦ ਜਿਹੜਾ ਖਰੀਦਦਾਰ ਅੱਗੇ ਕੋਈ ਵੀਰ ਆਉਂਦਾ ਉਹਦੀ ਤਸੱਲੀ ਆ ਜ਼ਰੂਰ ਕਰ ਲਿਆ ਕਰੋ।
ਬਣੂ ਚੰਗੀ ਕਰਮ ਵਾਲੀ।
ਲਓ ਜੀ, ਢਿੱਲ ਢੁੱਲ ਹੈਗੀ ਪੂਰੀ ਆ ਵੇਖੋ ਹੈ, ਆਹ ਦੇਖੋ ਜੀ, ਠੀਕ ਆ।
ਪੂਰੀ ਪੂਰੀ ਪੂਰੀ। ਇੱਧਰ ਦੇਖੋ,
ਲਓ ਗੋਪੀ ਵੀਰੇ ਵੀ ਖੋਲ ਕੇ ਦਿਖਾਈਏ, ਕਰੀਏ ਪੇਸ਼ ਸਾਰੇ ਵੀਰਾਂ ਦੇ। ਲਓ ਜੀ, ਹਾਈਟ ਕੱਦ ਦੋਸਤੋ, ਪਹਿਲੀ ਵੈੜ ਜਿਹੜਾ ਆਪਾਂ ਜ਼ਿਕਰ ਕੀਤਾ ਸੀ ਵੀ ਪਹਿਲੀ ਵੈੜ ਦਿਖਾਈ ਸੀ, ਫੁੱਲ ਬੜਾ ਫੁੱਲ ਵੱਡੀ ਹਾਈਟ ਆ ਇਸ ਵੈੜ ਦੀ ਵੀ, ਠੀਕ ਆ ਜੀ। ਬਾਕੀ ਤੁਸੀਂ ਆ ਵੇਖ ਕੇ ਚੈੱਕ ਕਰੋ, ਥਣ ਲੇਵਾ ਕਾਫੀ ਸੋਹਣਾ ਹੈ। ਦਿਨ ਹਫਤਾ ਖੰਡ ਹਜੇ ਸਮਾਂ ਲੈ ਜਾਂਦੀ ਹੈ, ਠੀਕ ਆ ਜੀ। ਹਫਤਾ ਸਮਾਂ ਲੈ ਗਈ ਤੇ ਬਣੂ ਪੂਰਾ। ਆ ਲਓ, ਬਾਕੀ ਮਿਲਕਿੰਗ ਦੀ ਚੰਗੀ ਆਸ ਕਰ ਸਕਦੇ ਆ ਪਹਿਲੇ ਸੂਬੇ ਜਿੱਦਾਂ ਕਿ ਸੂਣ ਜਾ ਰਹੀ ਹੈ। ਆ ਜੀ ਲਓ, ਠੀਕ ਆ। ਅੱਛਾ ਗੋਪੀ ਵੀਰ, ਕਿੰਨਾ ਕੁ ਮਿਲਕ ਚਵਾ ਦੂਗੀ ਪਹਿਲੇ ਸੂਬੇ?
ਆਸ ਤਾਂ ਇਹਦੀ ਨਾਰਮਲੀ ਹੈਗੀ ਆ ਵੀ ਅਠਾਰਾਂ ਵੀਹ ਕੱਢੂਗੀ।
ਅਠਾਰਾਂ ਅਠਾਰਾਂ ਲੀਟਰ ਤੱਕ ਚਲੋ ਸੁਭਾਵਨਾ ਹੈਗੀ ਸੂਣ ਦੀ।
ਹਾਂ ਹੈਗੀ ਇਹਦੀ, ਤੇ ਕਰਨਾ ਵੀ ਚਾਹੀਦਾ ਇਹਨੂੰ।
ਬਾਕੀ ਕੋਈ ਨਸਲ ਵਸਲ ਆ, ਬਾਕੀ ਹੋ ਸਕਦਾ ਵੀ ਚੰਗੀ ਸੇਵਾ ਦਾ ਚਲੋ ਪਸ਼ੂ ਦਾ ਪਤਾ ਨਹੀਂ ਹੁੰਦਾ।
ਹਾਂ
ਬਾਕੀ ਦਿਨ ਵੀ ਅੱਗੇ ਜਿਹੜੇ ਉਸ ਹਿਸਾਬ ਨਾਲ ਚਲੋ ਠੰਡੇ ਆ ਜਾਣੇ, ਰੁੱਤ ਚੰਗੀ ਆ ਜਾਣੀ ਚਲੋ।
ਹਾਂ, ਕਿਉਂਕਿ ਜੇ ਰੁੱਤ ਤਾਂ ਬਹੁਤ ਵਧੀਆ ਆਉਂਦੀ ਅੱਗੇ।
ਤੇ ਕੀ ਮੁੱਲ ਇਹਦਾ ਕੀ ਰਹੂਗਾ ਭਰਾ ਲੈਣ ਦੇਣ?
ਇਹਦਾ ਲੈਣ ਦੇਣ ਰੁਪਈਆ ਅਠਾਹਠ ਹਜ਼ਾਰ।
ਅਠਾਹਠ ਹਜ਼ਾਰ, ਠੀਕ ਆ ਜੀ।
ਹਾਂਜੀ, ਉਹਦੇ ਵਿੱਚੋਂ ਉਹ ਗੱਲ ਹੀ ਛੋੜ ਛੱਪੇ ਵਾਲੀ।
ਛੋੜ ਛੱਪਾ ਹੀ ਹੋਊਗਾ, ਠੀਕ ਆ।
ਹਾਂਜੀ,
ਛੋੜ ਛੱਪਾ ਦੋਸਤੋ ਪਹਿਲਾਂ ਵੀਰਾਂ ਦਾ ਵੀ ਆਪਾਂ ਉਨੀ ਕੁ ਡਿਮਾਂਡ ਕੀਤੀ ਆ, ਮੰਗ ਮੁੰਗ ਉਨੀ ਕੀ ਆ, ਵਿੱਚੋਂ ਥੋੜਾ ਬਹੁਤਾ ਲੈਸ।
ਤੇ ਟਿੱਪ ਕੇ ਵਿਖਾ ਦਿੰਦੇ ਆਪਾਂ।
ਲਓ ਜੀ, ਕਰੀਏ ਸਾਹਮਣੇ ਟਿੱਪ ਕੇ ਵੀ ਦੋਸਤੋ ਦਿਖਾ ਦਿੰਨੇ ਆ।
ਆ ਜਾ, ਆ ਜਾਓ ਸਾਹਮਣੇ, ਆ ਜਾਓ ਇੱਧਰ।
ਲਓ ਜੀ,
ਉਂਗਲ ਉਂਗਲ ਜਿੱਡੀ ਮੋਟੀ ਧਾਰ ਆਉਂਦੀ ਇਹਦੀ।
ਹੂੰ
ਉਹ ਵੀ ਹੈਗੀ, ਇੱਧਰ ਆ ਗਈ।
ਲਓ ਜੀ, ਠੀਕ ਆ,
ਹਾਂ ਇੱਧਰ।
ਠੀਕ ਹੈ ਜੀ, ਠੀਕ ਆ। ਤਿੱਪਣ ਇੱਕ ਨੰਬਰ ਆ ਦੋਸਤੋ। ਬਾਕੀ ਤਸੱਲੀ ਤੁਸੀਂ ਵੀ ਆਪਦੀ ਕਰ ਸਕਦੇ ਹੋ ਘਰ ਵਿਜ਼ਿਟ ਕਰਕੇ, ਠੀਕ ਆ ਜੀ। ਤੇ ਗੋਪੀ ਵੀਰ ਨੰਬਰ ਦਈਏ ਆਪਣੇ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਹਾਂ ਠੀਕ ਹੈ ਭਰਾ। ਸੋ ਦੋਸਤੋ ਅੱਜ ਇਹ ਵਹਿੜਾਂ ਦੋ ਵੀਰ ਹੋਰਾਂ ਦੇ ਕੋਲ ਬਿਲਕੁਲ ਵਿਕਾਊ ਨੇ ਤੇ ਪਸ਼ੂ ਜਿਹੜੇ ਆ ਡੇਲੀ ਰੂਟੀਨ ਦੇ ਵਿੱਚ ਇੱਥੇ ਆਉਂਦੇ ਆ, ਠੀਕ ਹੈ ਜੀ। ਤੁਸੀਂ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਜੇ, ਵਹਿੜਾਂ ਤਸੱਲੀ ਕਰ ਸਕਦੇ ਜੇ, ਘਰ ਨਰਕ ਪਰਖ ਆਪਣੀ ਕਰਕੇ ਪੂਰੀ ਫਿਰ ਚੀਜ਼ ਖਰੀਦ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।